ਲਓ ਵੀ ਸੰਘਰਸ਼ੀ ਯੋਧਿਓ, ਇਸ ਟਾਈਮ ਆਪਾਂ ਖਨੌਰੀ ਬਾਰਡਰ ਤੇ ਖੜੇ ਹਾਂ, ਜਿੱਥੇ ਟਰੈਕਟਰਾਂ ਦੀ ਪ੍ਰੋਪਰ ਗਿਣਤੀ ਸਾਡੇ ਇੱਧਰ ਪ੍ਰਧਾਨ ਜੀ ਬਾਈ ਬੇਅੰਤ ਸਿੰਘ ਪਿੰਡ ਸੂਰਕੁਰੀ ਤੋਂ, ਬਾਈ ਜੀ ਰਾਮੇਆਣੇ ਤੋਂ ਤੇ ਸਾਡੇ ਗਿੱਲ ਸਾਹਿਬ ਜੈਤੋ ਤੋਂ। ਕੀ ਹਾਲ ਹੈ ਗਿੱਲ ਸਾਹਿਬ, ਠੀਕ ਠਾਕ ਹੋ? ਚੜ੍ਹਦੀ ਕਲਾ ਦੇ ਵਿੱਚ ਮੋਰਚਾ ਹੈ। ਸੋ ਮੈਂ ਲਗਾਤਾਰ ਜਿਹੜੀਆਂ ਟਰੈਲੀਆਂ ਦੀ ਪ੍ਰੋਪਰ ਜਿਹੜੀ ਮੈਂ ਵੀਡੀਓ ਬਣਾਈ ਹੈ, ਜਿਹੜੀਆਂ ਟਰੈਲੀਆਂ ਬਹੁਤ ਜ਼ਿਆਦਾ ਰਾਤ ਵੀ ਆਈਆਂ। ਸੋ ਇੱਧਰ ਸਾਡੇ ਲਗਾਤਾਰ ਟਰੈਲੀਆਂ ਲਗਾਤਾਰ ਖੜੀਆਂ ਨੇ, ਇੱਧਰ ਸਵਰਾਜ ਟਰੈਕਟਰ ਹੈ। ਸੋ ਤੰਬੂ ਲੱਗ ਚੁੱਕੇ ਹੈ, ਪੂਰੇ ਤਿਆਰੀ ਦੇ ਵਿੱਚ ਯੋਧੇ ਨੇ ਇਸ ਟਾਈਮ ਤੇ। ਸੋ ਦੋਸਤੋ, ਪ੍ਰੋਪਰ ਜਿਹੜੀਆਂ ਇੱਧਰ ਟਰੈਲੀਆਂ ਟਰੈਕਟਰ ਸਾਡੇ ਜਿਹੜੇ ਸੰਘਰਸ਼ੀ ਯੋਧੇ ਹੈ ਸਾਡੇ ਪਿੰਡ ਰਾਊ ਵਾਲੇ ਤੋਂ। ਸੋ ਹੋਰ ਵੀ ਟਰੈਲੀਆਂ ਅੱਜ ਕਹਿੰਦੇ 100-150 ਟਰੈਲੀ ਜਿਹੜੀ ਖਨੌਰੀ ਬਾਰਡਰ ਤੇ ਪਹੁੰਚੀ ਹੈ। ਪਰਸੋਂ ਵੀ ਜਿਹੜੀਆਂ ਲਗਾਤਾਰ ਜਿਹੜੀਆਂ ਆਪਣੇ ਜੇਸੀਬੀ ਲੈ ਕੇ ਉਹ ਵੀ ਪਹੁੰਚੇ ਸੀਗੇ, ਪਰ ਕਾਫੀ ਰੌਲਾ ਚੱਲਿਆ। ਇੱਧਰ ਮੜਾਕ ਦੇ ਸਾਡੇ ਯੋਧੇ, ਸੰਘਰਸ਼ੀ ਯੋਧੇ ਜੀ DI tractor ਦੇ ਨਾਲ 265 ਜਿਹੜਾ NRI ਪਰਿਵਾਰਾਂ ਵੱਲੋਂ ਯੋਗਦਾਨ ਸੇਵਾ ਦੇ ਵਿੱਚ। ਸੋ ਇੱਧਰ ਸੰਘਰਸ਼ੀ ਯੋਧੇ ਬੈਠੇ ਨੇ, ਸਾਡੇ ਬਾਪੂ ਜੀ ਵੀ ਖੜੇ ਨੇ। ਲਗਾਤਾਰ ਜਿਹੜੀਆਂ ਟਰੈਲੀਆਂ ਲਾਈਨਾਂ ਦੇ ਵਿੱਚ, ਕਤਾਰਾਂ ਦੇ ਵਿੱਚ ਬਹੁਤ ਦੂਰ ਦੁਰਾਡੇ ਤੋਂ। ਕੀ ਹਾਲ ਹੈ ਜੀ ਅਮਰੀਕ ਜੀ, ਠੀਕ ਠਾਕ ਹੋ? ਤੇ ਹੋਰ ਵੀ ਟਰੈਲੀਆਂ ਇੱਧਰ ਪ੍ਰੋਪਰ ਜਿਹੜੀਆਂ ਲੰਮੀਆਂ ਲੰਮੀਆਂ ਕਤਾਰਾਂ ਦੇ ਵਿੱਚ ਖੜੀਆਂ ਨੇ। ਸੋ ਆਪਣਾ ਸਭ ਦਾ ਫਰਜ਼ ਹੈ ਵੀ ਇੱਥੇ ਪਹੁੰਚੀਏ ਖਨੌਰੀ ਬਾਰਡਰ ਤੇ। ਸੋ ਲਗਾਤਾਰ ਜਿਹੜਾ ਸੰਘਰਸ਼ ਆ ਪੂਰਾ ਜੋਰਾਂ ਸ਼ੋਰਾਂ ਤੇ ਡਟਿਆ ਹੋਇਆ ਹੈ। ਕੀ ਹਾਲ ਆ ਜੀ? ਕਿਵੇਂ, ਚਾਹ ਲੈ ਕੇ ਪਹੁੰਚੇ?
ਹੋਰ।
ਚੜ੍ਹਦੀ ਕਲਾ ਹੈ?
ਫੁੱਲ।
ਲਓ ਜੀ ਦੋਸਤੋ, ਜਿਹੜੀ ਆਹ ਪ੍ਰੋਪਰ ਵੀਡੀਓ ਖਨੌਰੀ ਬਾਰਡਰ ਤੋਂ ਬਣ ਰਹੀ ਹੈ, ਸੋ ਸਾਰਿਆਂ ਨੂੰ ਆਉਣ ਦਾ ਸੱਦਾ। ਸਵੇਰ ਸਵੇਰ ਦੀ ਜਾਣਕਾਰੀ ਹੈ, ਸਵੇਰ ਸਵੇਰ ਦਾ ਵੇਲਾ ਜੀ। ਸੋ ਸਾਰਿਆਂ ਦਾ ਧੰਨਵਾਦ, ਸ਼ੁਕਰੀਆ ਜੀ।